Just got ਚੋ ਕੁਝ ਦਿਨ ਪਹਿਲਾਂ ਫੜੀਆਂ ਸੀ 340 ਪੇਟੀਆਂ ਨਜਾਇਜ਼ ਸ਼ਰਾਬ ਉਸੇ ਘਰ ਵਿੱਚ ਕੀਤੀ ਪੁਲਿਸ ਪਾਰਟੀ ਸਮੇਤ ਸ਼ਰਾਬ ਦੇ ਠੇਕੇਦਾਰ ਨੇ ਰੇਡ 10 ਪੇਟੀਆਂ ਫੜੀ ਨਜਾਇਜ਼ ਸ਼ਰਾਬ ਘਰ ਦੇ ਮੈਂਬਰਾਂ ਦਾ આરોਪ ਨਜਾਇਜ਼ ਤੌਰ ਤੇ ਕਰ ਰਹੇ ਹਨ ਤੰਗ ਪਰੇਸ਼ਾਨ ਅਤੇ ਗੈਰਕਾਨੂੰਨੀ ਢੰਗ ਨਾਲ ਕੀਤੀ ਚਾਰੀਏ ਸਾਡੇ ਘਰ ਸ਼ਰਾਬ ਦੇ ਠੇਕੇਦਾਰ ਵੱਲੋਂ ਰੇਡ ਬੀਤੇ ਕੁਝ ਦਿਨ ਪਹਿਲਾਂ ਬਟਾਲਾ ਦੇ ਨੇੜੇ ਇਲਾਕੇ ਕੁਤਬੀ ਨੰਗਲ ਵਿਖੇ ਸਤਿੰਦਰ ਸਿੰਘ ਦੇ ਘਰ ਪੁਲਿਸ ਅਤੇ ਐਕਸਾਈਜ਼ ਵਿਭਾਗ ਦੀ ਸਾਂਝੀ ਸ਼ਾਪੇ ਮਾਰੀ ਦੌਰਾਨ 340 ਪੇਟੀਆਂ ਨਜਾਇਜ਼ ਸ਼ਰਾਬ ਬ੍ਰਮੰਦ ਕੀਤੀਆਂ ਗਈਆਂ ਸਨ ਜਿਸ ਤੋਂ ਬਾਅਦ ਬੀਤੀ ਰਾਤ ਫਿਰ ਉਸੇ ਘਰ ਵਿੱਚ ਪੁਲਿਸ ਪਾਰਟੀ ਅਤੇ ਸ਼ਰਾਬ ਦੇ ਠੇਕੇਦਾਰ ਤੇ ਕਰਮਚਾਰੀਆਂ ਵੱਲੋਂ ਰੇਡ ਕੀਤੀ ਗਈ ਜਿਸ ਦੌਰਾਨ 10 ਬੇਟੀਆਂ ਹੋਰ ਨਜਾਇਜ਼ ਸ਼ਰਾਬ ਬ੍ਰਮੰਦ ਕੀਤੀ ਗਈ ਹੈ ਜਿਸ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਘਰ ਵਾਲਿਆਂ ਦਾ ਦੋਸ਼ ਆ ਕੇ ਪੁਲਿਸ ਅਤੇ ਠੇਕੇਦਾਰ ਨਜਾਇਜ਼ ਤੌਰ ਤੇ ਉਹਨਾਂ ਨੂੰ ਤੰਗ ਪ੍ਰੇਸ਼ਾਨ ਕਰ ਰਹੇ ਹਨ ਬਰੇ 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 ਬੰਦੇ ਲੱਗ ਰਹੇ ਨੇ ਸਾਰੇ। ਉਹ ਰਤੀ ਸਾਰੇ ਗੱਡੀਆਂ ਲੈ ਕੇ ਆਏ। ਤੇ ਠੇਕੇ ਵਾਲੇ ਹੀ ਪ੍ਰਾਈਵੇਟ ਬੰਦੇ ਸਾਰੇ। 7 ਵਜੇ 6:30 7 ਵਜੇ ਦੇ ਕਰੀਬ ਆਏ। ਇਹਨਾਂ ਸਰਾਉਂਦਿਆਂ ਹੀ ਸਾਡੇ ਘਰ ਦੇ ਪਹਿਲਾਂ ਤੇ ਜਿੰਦਰੇ ਥੋੜੇ ਬਾਹਰੋਂ। ਤੇ ਜਿੰਦਰੇ ਤੋੜ ਕੇ ਅੰਦਰ ਇਹਨਾਂ ਪਹਿਲਾਂ ਸਾਰਿਆਂ ਤੋਂ ਪਹਿਲਾਂ ਟੀਵੀ ਆਰ ਲਾਇਆ ਤੇ ਕੈਮਰੇ ਲਾਏ ਇਹਨਾਂ ਨੇ। ਵੀ ਕੈਮਰੇ ਨਾਲ ਲਾਈਵ ਪ੍ਰੂਫ ਆ ਜਾਣਾ ਵਿੱਚ ਕਹਿੰਦੇ ਨੇ ਇਹਨਾਂ ਰਿਵਾਜ ਵਿੱਚ ਮੇਰੇ ਕੋਲ ਹੈਗੀ ਸਾਰਾ ਕੁਝ ਪ੍ਰੂਫ ਇਹਨਾਂ ਦਾ। ਤੇ ਬਾਅਦ ਚ ਉਹਨਾਂ ਨੇ ਘਰ ਦੇ ਜੰਦਰੇ ਅੰਦਰ ਫੋਲਿਆ ਸਾਰਾ ਕੁਝ ਫੋਲਿਆ ਇਹਨਾਂ ਨੂੰ ਕੁਝ ਨਹੀਂ ਲੱਭਾ ਤੇ ਨਿਆਣੇ ਮੇਰੇ ਛੋਟੇ ਛੋਟੇ ਸੀ ਉਹ ਡਰਦੇ ਦੁਕਾਨ ਚ ਵੜ ਗਏ ਨਾ ਕੋ ਹੁੰਦਾ ਤਰ ਤਤਰ ਹੁੰਦੇ ਸਾਰਿਆਂ ਕੋ ਤੇ ਉਹਨਾਂ ਨੇ ਅੰਦਰ ਗੁੰਡਾ ਮਾਰ ਲਿਆ ਇਹਨਾਂ ਦੇ ਪਾਪਾ ਬਾਹਰ ਨਾ ਜਾਇ ਸੱਟ ਨਾ ਲਾਦਨ ਤੇ ਆਪਾਂ ਅੰਦਰ ਰਹੇ ਜੀ ਸਰ ਤੇ ਇਹਨਾਂ ਨੇ ਬਾਅਦ ਚ ਗੇਟ ਦੇ ਵੀ ਗੁੰਡੇ ਬਾਹਰੋਂ ਮਾਰਦੇ ਸਾਰੇ ਤੇ ਰਾਤ ਦੇ ਮਤਲਬ 3 ਵਜੇ ਤੱਕ ਇੱਥੇ ਹੀ ਰਹੇ ਆ ਤੇ 1:30 ਵਜੇ ਇਹਨਾਂ ਨੇ ਆਣ ਕੇ ਮਤਲਬ ਫੇਰ ਅੰਦਰ ਸਾਡੇ ਮਤਲਬ ਕੀਤਾ ਇਹਨਾਂ ਨੂੰ ਸਾਨੂੰ ਧਮਕਾਇਆ ਵਾ ਸਾਡੇ ਕੋ ਬਿਆਨ ਲੈ ਤੱਕ ਐਸ਼ੀ ਕਰਕੇ ਤੇ ਕੋਈ ਇਹਨਾਂ ਦੇ ਨਾਲ ਮੁਲਾਜ਼ਮ ਨਹੀਂ ਹੈਗਾ ਕੁਛ ਨਹੀਂ ਹੈਗਾ ਨਾ ਸਰ ਤੇ ਇਹਾਂ ਨੂੰ ਧਮਕੀਆਂ ਦਿੰਦੇ ਆ ਵੀ ਆ ਡੱਕੀ ਨਾ ਲਈਦਾ ਉਹ ਪੈਸੇ ਪੁਆ ਦਾ ਸਾਬ ਦਾ ਪੈਸੇ ਦੋ ਨਹੀਂ ਤੇ ਆਪਾਂ ਤੁਹਾਡੇ ਤੇ ਅਲਕੋਹਲ ਪੁਆ ਦੇਣੀ ਹੈ ਤੇ ਆਪਾਂ ਇੱਕ ਕੈਂਟਰ ਹੱਥ ਤੇ ਤੁਹਾਡੇ ਚੁੱਟਣਾ ਨਹੀਂ ਹੈਗਾ ਤੁਹਾਡੇ 307 ਦਾ ਪਰਚਾ ਕਰਾ ਦੇਣਾ ਮੇਜੀ ਠੇਰੋਲਾ ਬਿਆ ਉਹਸੀ ਚੀਜ਼ ਦਾ ਮੈਂ ਫਾਇਦਾ ਚੁੱਕ ਕੇ ਤੇਰੇ ਤੇ ਪਰਚਾ ਕਰਾ ਦੇਣਾ ਬਸ ਜਦੋਂ ਪੈਸਾ ਹੱਸਣ ਤੇ ਪੈਸੇ ਦਾ ਲੈਣਦੇ ਨੇ ਪੈਸੇ ਦਾ ਕਾਦਾ ਲੈਣਦੇ ਐਸੇ ਤਾਂ ਸਾਰੇ ਇਹਨਾਂ ਨੇ ਨਾ 31 ਮਾਰਚ ਤੋਂ ਪਹਿਲਾਂ ਇਹਨਾਂ ਨੇ ਮਾਲ ਦਿੱਤਾ ਸੀ ਮੈਨੂੰ ਵੇ ਇੱਥੇ ਰੱਖ ਲੋ ਤੁਹਾਡੇ ਨਾਲ ਆਪਾਂ ਚੁੱਕ ਲਾਂਗੇ ਤੁਹਾਡੇ ਕੋ ਤੇ ਤੁਹਾਨੂੰ ਕਿਰਾਇਆ ਦੇ ਦਾਂਗੇ ਦੁਕਾਨ ਦਾ ਤੇ ਇਹਨਾਂ ਨੇ ਬਾਅਦ ਚ ਠੇਕੇ ਸਰ ਇਹਨਾਂ ਦੇ ਬਟਾਲੇ ਨਿਕਲ ਆਏ ਤੇ ਇਹਨਾਂ ਨੇ ਪਤਾ ਨਹੀਂ ਮੈਨੂੰ ਕੀ ਹਿਸਾਬ ਤਾਂ ਹੋ ਇਹਨਾਂ ਨੇ ਮੇਰੇ 'ਤੇ ਰੇਡ ਮਾਰ ਕੇ ਤੇ ਮੈਨੂੰ ਕਹਿੰਦੇ ਸੀ ਵੀ ਜੰਤੀਪਰੀਆਂ ਦਾ ਨਾਮ ਲਾ ਦੇ ਤੇ ਆਪਾਂ ਨੇ ਜਿੱਤੇ ਅਧਿਕਾਰ ਕਾਰਵਾਈ ਕਰਾਉਣੀ ਉਦੋਂ ਵੀ ਸਰ ਇਹਨਾਂ ਨੇ ਪਹਿਲਾਂ ਹੁੰਦਿਆਂ ਹੀ ਡੀਵੀਆਰ ਤੇ ਨਾਲ ਕੈਮਰੇ ਤੋੜੇ ਆ ਤੇ ਬਾਅਦ ਚ ਉਹਨਾਂ ਗੱਡੀ ਲਾ ਕੇ ਮੇਰੇ ਅੰਦਰ ਦੁਕਾਨ 'ਚ ਮਾਲ ਲਾਤਾ ਤੇ ਬਾਅਦ ਚ ਉਹਨਾਂ ਨੇ ਨਾਮ ਲੈ ਕੇ ਉਹਨਾਂ ਦਾ ਜੰਤੀਪਰੀਆਂ ਦੇ ਪਰਚਾ ਕਰਾਇਆ ਨਾਲੇ ਤੇ ਨਾਲੇ ਸਾਡੇ ਤੇ ਕਰਾਇਆ ਨਾ ਨਜਾਇਜ਼ ਪਰਚਾ ਹੁਣ ਉਹ ਮਾਲ ਇਹਨਾਂ ਚਕਾਏ ਪੈਸੇ ਮੰਗਦੇ ਆਹੀ ਪੈਸੇ ਕਿੱਥੋਂ ਦੇਣੇ ਸਰ ਇਹਨਾਂ ਦਾ ਮਾਲ ਸੀ ਇਹਨੇ ਫੜਿਆ ਵਾਪੇ ਤੇ ਹੁਣ ਧਮਕੀਆਂ ਦਿੰਦੇ ਆ ਨਹੀਂ ਦੀ ਆਪਾਂ ਜਾਨੂ ਮਾਰ ਦੇਣਾ ਤੁਹਾਨੂੰ ਤੇ ਰਾਜ ਜਦੋਂ ਵੀ ਕਿਤੇ ਘਰੋਂ ਨਿਕਲਦੇ ਆ ਜਿੱਥੇ ਮਰਜੀ ਐ ਨਾ ਜੀ ਕਰਦਾ ਸਾਨੂੰ ਡੱਕ ਲੈਂਦੇ ਆ ਰਾਜ ਇਹ ਨਾ ਇਹਦੇ ਨਾਲ ਕੋਈ ਮੁਲਾਜ਼ਮ ਹੈਗਾ ਜੇ ਕੋਈ ਸ਼ੱਕ ਹੈਗਾ ਸਾਨੂੰ ਮੁਲਾਜ਼ਮ ਲੈ ਕੇ ਚੈੱਕ ਕਰਨ ਨਾਲ ਜਦੋਂ ਮਰਜੀ ਕਰ ਲੈਣ ਸਾਨੂੰ ਕੋਈ ਡਰ ਨਹੀਂ ਹੈਗਾ ਪਰ ਮੁਲਾਜ਼ਮਾ ਤੋਂ ਬਿਨਾਂ ਨਹੀਂ ਸਰ ਧਮਕੀਆਂ ਦਿੰਦੇ ਸਾਨੂੰ ਆਪਾਂ ਰਾਜ ਹੁਣ ਜਾਣੇ ਆ ਰਾਜ ਗੱਡੀ 'ਚ ਐਲਕੋਹਲ ਦਾ ਕੈਂਟਰ ਧਰਦਣਗੇ ਤੇ ਉਧਰੋਂ ਸਾਨੂੰ ਫੜ ਲੈਣਗੇ ਤੇ ਅਸੀਂ ਕੀ ਕਰਾਂਗੇ ਫਿਰ 25 30 ਜਣੇ ਹੁੰਦੇ ਇੱਕ ਅਦਾ ਜਨਾਨੀ ਹੁੰਦਾ ਸਾਰੇ ਅੱਛਾ ਇਹ ਜਿਸ ਤਰ੍ਹਾਂ 340 ਬੱਚਿਆਂ ਦਾ ਬੱਚਾ ਉਸ ਤੋਂ ਪਹਿਲਾਂ ਕੋਈ ਬੱਚਾ ਦਾ ਨਹੀਂ ਸਰ ਉਸ ਤੋਂ ਪਹਿਲਾਂ ਨਹੀਂ ਕੋਈ ਅਜਾ ਬੱਚਾ ਦਾ ਉਹ 2012 ਤੋਂ ਪਹਿਲਾਂ ਮਾੜਾ ਮੋਟਾ ਹੀ ਹੈਗਾ ਸੀ ਕਰਦਾ ਹੀ ਲਾਨ ਲੂਣ ਦੇ ਮਾੜਾ ਮੋਟਾ ਦੂਜਾ ਕੋਈ ਪਰਸਾ ਨਹੀਂ ਇਕੱਠੇ ਕੀ ਰੁਕੇ ਵਾਲੀ ਦਾ ਨਾ ਕੋਈ ਉਹ ਜਿਸ ਤਰ੍ਹਾਂ ਦੱਸਣ ਦੇ ਪੱਲਾ ਟੱਪ ਕਰਦੇ ਗੈਰਕੂਲੀ ਗਾਰੰਟੀ ਹਾਂਜੀ ਸਰ ਛੱਕੇਦਾਰ ਤੇ ਹੁੰਦੇ ਪਰ ਠੀਕ ਹੈ ਕਰਨ ਪੁਰ ਮੁਲਾਜ਼ਮ ਦੇ ਨਾਲ ਲਿਆਉਣ ਕੋਈ ਤੋੜਨ ਜੇ ਕੋਈ ਮੋਤਵਾਰ ਬੰਦਾ ਨਹੀਂ ਨਾ ਪਿੰਡ ਦਾ ਲਿਆ ਰਾਤੀ ਵੀ ਕੋਈ ਐਮਸੀ ਸਾਡੇ ਮਲੇ ਦਾ ਉਹਨੂੰ ਬੁਲਾ ਲੈਣ ਕਿਸੇ ਨੂੰ ਪਿੰਡ ਚੋਂ ਬੁਲਾ ਲੈਣ ਤੇ ਕੋਈ ਵੀ ਉਹ ਜੰਦਰੀ ਇਹਨਾਂ ਜਰੂਰ ਤੋੜਦੇ ਆਉਂਦੇ ਗੇਟ ਦਾ ਅੰਦਰ ਤੋੜੇ ਫਿਰ ਅੰਦਰਲੇ ਵੀ ਸਾਰੇ ਤੋੜੇ ਆ ਵੇਖੋ ਤੇ ਫਿਰ ਇੱਥੇ ਹੀ ਰਹੇ ਆ ਜੇ ਇਹਨਾਂ ਨੂੰ ਸ਼ੱਕ ਹੈਗਾ ਇਸੇਰੇ ਵੀ ਆ ਸਕਦੇ ਸੀ ਬਾਹਰ ਖਲੋ ਜਾਂਦੇ ਗੱਡੀਆਂ ਲਾ ਕੇ ਖਲੋਤੇ ਰਹੇ ਫਿਰ 1.5 ਵਜੇ ਇਹਨਾਂ ਨੇ ਮੇਰੇ ਫਿਰ ਤੱਕੇ ਸ਼ੈ ਕੀਤੀ ਰਾਤ ਇਹਨਾਂ ਨੂੰ ਤੁਹਾਨੂੰ ਪਤਾ ਤੁਸੀਂ ਮਤਲ ਸ਼ਾਕ ਦੇ ਮਾਫੀਆ ਦੇ ਨਾਲ ਲਾਣ ਦੇ ਸਰ ਇਹੋ ਜੇ ਤੁਮਗੇ ਦੇ ਦੇ ਦਿੰਦੇ ਆਪਾਂ ਗੋਲੀ ਮਰਵਾ ਦੇਣੀ ਤੁਹਾਨੂੰ ਹੋਰ ਕੀ ਕਰ ਦੇਣੀ ਇਹ ਤੋਂ ਵੱਧ ਕੀ ਕਰ ਦੇਣਗੇ ਸਰ ਬੱਚਿਆਂ ਦਾ ਤੇ ਵੇਖਣਾ ਹੀ ਪੈਣਾ ਉਸ ਨੂੰ ਸ਼ਿਕਾਇਤ ਕੀਤੀ ਸੀ ਸਰ ਬੁੱਲਸੂ ਵੀ ਅੱਜ ਕੱਲ੍ਹ ਸਿਆਸੀ ਦਬਾਅ ਦੇ ਹੇਠ ਹੈ ਸਾਨੂੰ ਇਹ ਕੀ ਕਰ ਸਕਨੇ ਹੁਣ ਉਹਨਾਂ ਕੋ ਜਾਣੇ ਹਨ ਇਹਨਾਂ ਦੀ ਚਲਦੀ ਹੈ ਕੀ ਗੱਲ ਗੇਸ ਹੀ ਲੈ ਕੇ ਸ਼ਿਕਾਇਤ ਉਸ ਕਹਤ ਸਰ ਆਉਂਦੇ ਉਹਨਾਂ ਵਾਖ ਦਿੰਦੇ ਹੈ ਕੀ ਕਰੀਏ ਹੁਣ ਤੁਸੀਂ ਵੇਖੋ ਇਹਨਾਂ ਦੇ ਸਾਹਤ ਬਹੁਤ ਬਥੇਰਾ ਗਿਆ ਵੀ ਮੁਲਾਜ਼ਮ ਭੇਜਿਆ ਕਰੋ ਨਾਲ ਜੇ ਹੁੰਦਾ ਕੋਈ ਚੈੱਕ ਕਰੋ ਹਨਾ ਸਾਨੂੰ ਪਤਾ ਹੀ ਨਹੀਂ ਲੱਗਦਾ ਜਦੋਂ ਚੈੱਕ ਕਰਦੇ ਰਾਜ ਇਹਦੇ ਸਾਨੂੰ ਦੱਸਣ ਪਹਿਲਾਂ ਸਾਨੂੰ ਲੈਣ ਨਾਲ ਤੇ ਹੀ ਜਾਈਏ ਨਹੀਂ ਜਿੱਦਾਂ ਹੁੰਦਾ ਤਾਂ ਘਰ ਦੇ ਕੈਮਰੇ ਤੋੜਿਆ ਗੇਟ ਤੋੜਿਆ ਤੇ ਕਿਤੇ ਨਾ ਕਿਤੇ ਚਾਰਚ ਹੁੰਦੀ ਇਹ ਕਿਹੜੀ ਇਹ ਇਹਦੀ ਸ਼ਿਕਾਇਤ ਦਰਜ ਕਰਾਈ ਆ ਆਪਾਂ ਸਰ ਗਏ ਹਾਂ ਆਪਾਂ ਤੇ ਸਾਹਿਬ ਕੋ ਐਸਐਸਪੀ ਸਾਹਿਬ ਕੋ ਗਏ ਹੀ ਤੇ ਉਹਨਾਂ ਦੇ ਰੀਡਰ ਸਾਹਿਬਾਂ ਦੇ ਵੀ ਨਹੀਂ ਐਸਐਚਓ ਸਾਹਿਬ ਨੂੰ ਦੋ ਤੇ ਐਸਐਚਓ ਸਾਹਿਬ ਨੂੰ ਕੀ ਦਈਏ ਉਹਨਾਂ ਦੇ ਅੱਗੇ ਨਹੀਂ ਮਤਲਬ ਚੱਲਦੀ ਵੀ ਹੈ ਅਜੇ ਮੈਂ ਗਾਂ ਦੀ ਗਾਂ ਤੋਰੀ ਲੰਗੀ ਹਾਂਜੀ ਗਾਂ ਦੀ ਗਾਂ ਤੋਰੀ ਜਾਂਦੇ ਆਂਦੇ ਅਹੀ ਕੀ ਕਰੀਏ ਤੁਸੀਂ ਪਹਿਲਾਂ ਫੜੀ ਗਈ ਉਹਦੇ ਕਹਿ ਦਿੰਦੇ ਪਰ ਸਰ ਮਨ ਲਏ ਆਪਾਂ ਇਹਨਾਂ ਜੰਦਰੇ ਤੋੜੇ ਰਾਤ ਆਪਾਂ ਦੁਕਾਨ ਚ ਇਹ ਕੁੰਡੇ ਇਹਨਾਂ ਬਾਹਰੋਂ ਮਾਰਦੇ ਸਾਡੇ ਮਨ ਲਏ ਘਰ ਚ ਵੀ ਜੰਦਰੇ ਜੇ ਨਾ ਕੈਮਰੇ ਕੇ ਤੋੜੇ ਸੱਚੇ ਆ ਤੇ ਕੈਮਰੇ ਲੱਗੇ ਰਹਿੰਦੇ ਮਨ ਲਏ ਤਾਂ ਕਸ਼ਾ ਹੀ ਕਰਦੇ ਆਪ ਧਰ ਕੇ ਫਿਰ ਆਂਦੇ ਵੀ ਪਰਚਾ ਕਰਾ ਦੇਣਾ ਤੁਹਾਡੇ ਘਰ ਕਹਿੰਨ ਧਰ ਦੇ ਨਾਲ ਗੋਲਦਾ ਧਮਕੀਆਂ ਦਿੰਦੇ ਇਹ ਸੁੱਖਾ ਹੈਗਾ ਜੀ ਅਕਿਸ਼ਨਗਰ ਤੇ ਤੇ ਇੱਕ ਗੁਰਜੀਤ ਗੁਰੀ 8 ਢਿਆਲੇ ਨੱਥਾ ਦਾਸ ਇੱਕ ਚੇਤਨ ਹੈ ਗੱਟੜੀ ਵਾਲੇ ਦਾ ਇੱਕ ਇਹਦਾ ਡਰਾਈਵਰ ਸੁੱਖੇ ਦਾ ਪਿੰਦਾ ਜੀ ਤੇ ਇਹ 2-3 ਵਾਰ ਇਹਨਾਂ ਸਾਡੇ ਮਗਰ ਗੱਡੀ ਵੀ ਲਾਈ ਆ ਰਾਜ ਜੀ ਵੀ ਚੈੱਕ ਕਰਦੀ ਆ ਤੇ ਵੀ ਮਜਬੂਰੀਆਂ ਨੂੰ ਕਰਾਉਣੀ ਪੈਂਦੀ ਕਦੀ ਕਹਿੰਦੇ ਸੀ ਸਟਾਫ ਦੇ ਮੁਲਾਜ਼ਮ ਆ ਸਾਡੇ ਕੋਈ ਕਾਰਡ ਹੈਗੇ ਜਾਲੀ ਇਹਨਾਂ ਕੋ ਕਾਰਡ ਹੈਗੇ ਜੀ 2-3 ਬੰਦੇ ਕੋਈ ਜਾਲੀ ਕਾਰਡ ਸੀ ਸਟਾਫ ਦੇ ਬਣੇ ਕੋਈ ਮੁਲਾਜ਼ਮਾਂ ਦੇ ਕਹਿੰਦੇ ਸੀ ਜਿੱਥੇ ਮਰਜ਼ੀ ਢੱਕ ਲੈਂਦੇ ਮੈਂ ਮੁਲਾਜ਼ਮ ਹੈਗਾ ਤੇ ਜਦ ਕਿ ਆਪਾਂ ਪਤਾ ਕੀਤਾ ਸੀ ਸਟਾਫ ਤੋਂ ਵੀ ਉਹ ਆਂਦੇ ਸਾਡਾ ਕੋਈ ਮੁਲਾਜ਼ਮ ਨਹੀਂ ਇਹਨਾਂ ਦੇ ਨਾਲ ਹੈਗਾ ਉਹੋ ਸੀ ਜਿਦਾ ਪ੍ਰੋਫੈਸਰ ਹੈ ਜਿਹਨਾਂ ਨੇ ਕਾਡ ਵੇਖੇ ਕਾਡ ਸਿਰਫ ਦੂਰੋਂ ਬਖਮਤੇ ਦਿੰਦੇ ਨਹੀਂ ਨਾ ਹੈਗੇ ਜਾਂ ਤੇ ਫੋਟੋਕਾਪੀ ਕੋਈ ਦੇਣ ਪਤਾ ਹੋਏ ਬਖਾਲ ਦਿੰਦੇ ਦੂਰੀ ਇਦਾਂ ਵੀ ਆਪਾਂ ਤੇ ਮਾਨ ਨਹੀਂ ਲੈਣਾ ਮੈਂ ਡਰਦਿਆਂ ਲੱਗ ਜਾਂਦੇ ਵੇਲੇ ਹਾਂ ਹਾਂਜੀ ਮੇਰਾ ਡੇਰਾ ਸਾਹਮਣੇ ਆ ਜੀ ਹਾਂਜੀ ਅੱਛਾ ਕਿਸ ਤਰੀਕੇ ਨਾਲ ਦਸ਼ਰ ਪਈ ਇੱਥੇ ਮਹੱਲੇ ਦਾ ਇਸ ਇਲਾਕੇ ਦਾ ਦੇ ਅਕਸਾਈ ਜਿਹੜੇ ਮੈਨੂੰ ਸੰਦੇ ਭਾਈ ਇਹ ਜੀ ਪਤਾ ਨਹੀਂ ਲੱਗਣ ਦਿੰਦੇ ਇਹ ਆਣ ਕੇ ਧੱਕੇਸ਼ਾਈ ਕਰਨ ਲੱਪੈਂਦੇ ਜਾਂ ਤੇ ਕਿਸੇ ਪਿੰਡ ਦੇ ਮੋੜ ਬੇਰ ਨੂੰ ਨਾਲ ਲੈਣ ਕੇ ਇਹਨੂੰ ਲੈਣ ਪੀ ਹਨ ਵੇਥੇ ਸ਼ਾਕਾਹੀ ਦੀ ਤਲਾਸ਼ੀ ਕਰਨੀ ਹੈ ਚਲੋ ਮੈਨੂੰ ਆਵਾਜ਼ ਮਾਰ ਲੈਣ ਇਥੋਂ ਦਾ ਪ੍ਰਧਾਨ ਆ ਰਿਹਾ ਜਾਂ ਮੇਰਾ ਭਰਾ ਪ੍ਰਧਾਨ ਹੈ ਪ੍ਰਕਾਸ਼ ਸਿੰਘ ਉਹਨੂੰ ਨਾਲ ਲੈਣਾ ਆਪ ਹੀ ਸਾਨੂੰ ਇਹਦੀ ਤਲਾਸ਼ੀ ਕਰਾਉ। ਇਹ ਆਣ ਕੇ ਵੇਂਦੇ ਕੁਛ ਨਹੀਂ ਗੇ ਤੇ ਆਣ ਕੇ ਗੇਟ ਕੰਦਾ ਟੱਪ ਕੇ ਦੇ ਕੈਮਰੇ ਕਮਰੇ ਤੋੜਨ ਆ ਪਿੰਦੇ ਸਭ ਕੁਝ ਕਰਨ ਆ ਪਿੰਦੇ ਨੇ ਕਿਸੇ ਦੀ ਸੁਣਦੇ ਨਹੀਂ ਲੈਣ ਨਹੀਂ ਦੇਣ ਨਹੀਂ ਕਿਸ ਨੂੰ ਲਾਗੇ ਨਹੀਂ ਆਉਣ ਦਿੰਦੇ ਅੱਜ ਹਾਂਜੀ ਮੈਂ ਬੰਬੀ ਤੇ ਆਪਣੀ ਮੋਟਰ ਹੈ ਮੇਰੀ ਸਾਹਮਣੇ 50 ਗਜ ਤੇ ਸਾਹਮਣੇ ਮੋਟਰ ਜੀ ਇਹ ਆਏ ਨੇ ਇਕਦਮੀ ਆਏ ਨੇ ਇਹ ਆਂਦੇ ਜੀ ਇਹਨਾਂ ਦੇ ਅੰਦਰ ਸ਼ਰਾਬ ਆ ਤੇ ਸ਼ਰਾਬ ਹੈ ਨਹੀਂ ਇਨਾਂ ਦੇ ਕੋਲ ਕੋਈ ਨਹੀਂ ਤੇ ਇਹ ਇਹਨਾਂ ਨੂੰ ਵਿਚਾਰੇ ਡਰਦੇ ਭੱਜ ਕੇ ਜਾ ਕੇ ਜਿਹੜੇ ਬੱਚੇ ਪੁੱਛੇ ਹੀ ਆਪਣੀ ਦੁਕਾਨ ਆ ਦੁਕਾਨ ਦੇ ਵਿੱਚ ਵੜ ਗਏ ਨੇ ਸਾਰੇ ਇਹਨਾਂ ਨੇ ਆਣ ਕੇ ਕੋਠੇ ਕੰਦਾ ਟੱਪੇ ਨੇ ਤੇ ਇਹਨਾਂ ਦੇ ਜਿਹੜੇ ਇਹਨਾਂ ਅੰਦਰੋਂ ਗੇਟ ਮਾਰ ਲਏ ਕਿਤੇ ਸਾਨੂੰ ਮਾਰਨ ਕੁੱਟਣਾਂ ਬੱਚਿਆਂ ਨੇ ਤੇ ਇਹਨਾਂ ਨੇ ਬਾਹਰੋਂ ਲੋਕ ਲਾਤੇ ਨੇ ਇਹਨਾਂ ਨੂੰ ਦੋ ਤਿੰਨ ਦਰਵਾਜੇ ਨੇ ਦੁਕਾਨ ਦੇ ਤਿੰਨੇ ਦਰਵਾਜਿਆਂ ਦੇ ਬਾਹਰੋਂ ਲੋਕ ਲਾਤੇ ਨੇ ਅਸੀਂ ਨੇ ਬੜਾ ਕਿਹਾ ਵੀ ਨਿੱਕੇ ਨਿੱਕੇ ਬੱਚੇ ਨੇ 7-8 ਜਣੇ ਇਹਨਾਂ ਦੇ ਅੰਦਰ ਘੇਰ ਤੇ ਅਹੀਂ ਆਏ ਆ ਫਿਰ ਇਹਨਾਂ ਦੀ ਸੱਸਾ ਜੀ ਦੇ ਆਲਗਾੜੇ ਸ਼ਾਦੀ ਗਈ ਇਹਦੀ ਹੋਈ ਆ ਉੱਥੋਂ ਆਈ ਉਹਨੇ ਵੀ ਹੱਥ 'ਚ ਪੱਲਾ ਜਵੜਿਆ ਪੈਰੀਂ ਹੱਥ ਲਾਇਆ ਵੀ ਮੇਰੇ ਬੱਚੇ ਬਾਹਰ ਕੱਢ ਦੋ ਮੇਰੇ ਬੱਚੇ ਗਰਮੀ ਨਾਲ ਮਰਨਾ ਜਾਣ ਪਰ ਉਹਨਾਂ ਫੇਰ ਵੀ ਨਹੀਂ ਸੁਣਾਈ ਕੀਤੀ ਨੋਂ 10 10 ਵਜੇ ਤੱਕ ਅਸੀਂ ਇਹਨਾਂ ਦੇ ਤਰਲੇ ਪਾਉਂਦੇ ਰਹੇ ਆਂ ਵੀ ਇਹਦਾ ਨਾ ਕਰੋ ਇਹਦਾ ਨਾ ਕਰੋ ਤੁਸੀਂ ਆਜੋ ਅਸੀਂ ਤੁਹਾਨੂੰ ਤਲਾਸ਼ੀ ਕਰਾ ਦਿੰਦੇ ਆਂ ਸਭ ਦਾ ਗੇਟ ਬੱਚੇ ਬਾਹਰ ਕੱਢ ਦੋ ਇਹਨਾਂ ਨੇ ਨਹੀਂ ਸੁਣੀ ਕਿਸੇ ਦੀ ਸੁਣਾਈ ਕੀਤੀ ਬਾਅਦ 'ਚ ਪਤਾ ਨਹੀਂ 1 2 ਵਜੇ ਤੋਂ ਬਾਅਦ ਆਹੀ ਚਲੇ ਗਏ ਆਂ ਫੇਰ ਇਹਨਾਂ ਨੇ ਇਹਨੂੰ ਇਹਦੇ ਬਿਆਨ ਬੁਣ ਲਈ ਨੇ ਕੀ ਕੀਤਾ ਕੀ ਨਹੀਂ ਕੀਤਾ ਫੇਰ ਇਹਨੂੰ ਬਾਹਰ ਕੱਢਿਆ ਅੱਛਾ ਜਿੱਦਾਂ ਗੇਟ ਤੋੜਿਆ ਕੈਮਰੇ ਤੋੜੇ ਲੱਗਦਾ ਕਿ ਦਿਨ ਕਿ ਦਿਨ ਤਾਂ ਕਾਰ ਬਹੁਤ ਜ਼ਿਆਦਾ ਹੋਇਆ ਜੀ ਜੇ ਰਾਤ ਬੱਚੇ ਮਰ ਜਾਂਦੇ ਛੋਟੇ ਛੋਟੇ ਬੱਚੇ ਨੇ ਦੁਕਾਨ ਦੇ ਅੰਦਰ ਕੋਈ ਇਹਨਾਂ ਦਾ ਰੋਸ਼ਨ ਤਾਂ ਨਹੀਂ ਕੁਝ ਲੈਣ ਨਹੀਂ ਕੋ ਦੇਣ ਨਹੀਂ ਤੇ ਇਹ ਟੁੱਟ ਜਾਂਦੇ ਤੇ ਫੇਰ ਕੀ ਮੰਗ ਕੀ ਕਰਦੇ ਹਾਂਜੀ ਮੰਗ ਹੀ ਕਰਦੇ ਮੰਗਿਆ ਹੀ ਕਰਨੇ ਵੀ ਇਹਨਾਂ ਤੇ ਹੋਣਾ ਚਾਹੀਦਾ ਕਾਨੂੰਨੀ ਕਾਰਵਾਈ ਇਹਨਾਂ ਤੇ ਕੱਲ੍ਹ ਨਹੀਂ ਕਰਨੀ ਚਾਹੀਦੀ ਧੱਕਾਸ਼ਾਹੀ ਕਰਦੇ ਨੇ ਪਹਿਲੀ ਗੱਲ ਤੇ ਰਾਹ ਜਾਂਦੇ ਆ ਵੀ ਇਹ ਕਿਸੇ ਬੰਦੇ ਨੂੰ ਫੜ ਕੇ ਥੋੜੇ ਦਿਨ ਹੋਏ ਜੇ 2-4 ਦਿਨ ਇਹਨਾਂ ਰਾਹ ਜਾਂਦੇ ਆ ਮੇਰੀ ਮੋਟਰ ਤੇ ਉੱਤੇ ਹੀ ਇਹਨਾਂ ਨੇ ਸਾਹਮਣੇ ਮੋਟ ਰਿਆ ਉੱਥੇ ਤਲਾਸ਼ੀ ਕਰਨ ਦਾ ਬੇ ਬੰਦਿਆਂ ਦੀ ਫਿਰ ਤੂੰ ਦੁਕਾਨ ਤੋਂ ਆਏ ਉਹ ਸੌਦਾ ਪਤਾ ਵੀ ਇਹਦੀ ਚਾਰੋਂ ਕਰਿਆਨੇ ਦੀ ਦੁਕਾਨ ਆ ਸੌਦਾ ਪਤਾ ਵੀ ਦਿੰਦਾ ਇਹ ਉਹਦੀ ਤਲਾਸ਼ੀ ਕਰਨ ਲੈ ਬਿੰਦੇ ਫਿਰ ਮੇਰਾ ਲੜਕਾ ਵੀ ਮੇਰਾ ਭਰਾ ਵੀ ਇਹਨਾਂ ਦੇ ਗਾਲ ਪਿਆਂਦਾ ਤੂੰ ਹੀ ਕੌਣ ਤਲਾਸ਼ੀ ਕਰਨ ਵੜੇ ਰਾਹ ਜਾਂਦੇ ਆ ਕੋਸੂਲ ਹੈਗਾ ਜੇ ਜਾਂ ਕੋਈ ਮੁਲਾਜ਼ਮ ਹੋਏ ਨਸ਼ਾ ਪਤਾ ਕਰਦੇ ਹੋਣ ਉਹਨਾਂ ਤਲਾਸ਼ੀ ਕਰਦੇ ਵੀ ਚੰਗੇ ਲੱਗਦੇ ਆ ਇਹ ਰਾਹ ਜਾਂਦੇ ਨੂੰ ਘੇਰ ਲੈਂਦੇ ਨੇ ਇਹਨਾਂ ਦੋਨਾਂ ਵਾਰੇ ਦੋਨਾਂ ਵਾਰੀ ਬੜਾ ਧੱਕਾਸ਼ਾਈ ਕੀਤੀ ਇਹਨਾਂ ਨੇ ਬਿਲਕੁਲ ਗਲਤ ਕੱਲਾ ਸਾਰੇ ਇਸ ਸ਼ਰਾਬ ਵਿੱਚ ਹੰਝਾਦੀ ਜੇ ਬੰਦਾ ਇਹ ਦੇਖੋ ਅਜੇ 15 ਦਿਨ ਪਹਿਲਾਂ 300 ਤੇ 40 ਰੁਪਏ ਦੀਆਂ ਪੇਟੀਆਂ ਫੜੀਆਂ ਪਰਚਾ ਹੋਇਆ ਸੀ ਉਹ ਲੰਘ ठाਣੇ ਕੋਈ ਅਧਿਕਾਰ ਨਹੀਂ ਗਿਆ ਢੁੱਠੇ ਦਾਮ ਲਾਉਂਦਾ ਸਾਰਾ ਤੇ ਬੇਬੁਨਿਆਦ ਆ ਜੀ ਅੱਛਾ ਜਿਸ ਤਿੱਕੇ ਨਾ ਗੇਟ ਟੁੱਟਾ ਜਾਂ ਉਸ ਵੇਲੇ ਹੋਇਆ ਕੀ ਸੀ ਕਿਉਂਕਿ ਤੁਸੀਂ ਗਏ ਸੀ ਮੌਕੇ ਤੇ ਸਾਰਾ ਸਾਨੂੰ ਕਿਸੇ ਨੇ ਪਿੰਡੋਂ ਫੋਨ ਕੀਤਾ ਸੀ ਗੱਡੀ ਆ ਗਈ ਸੂਸ਼ਟ ਦੇ ਕੋਲੋਂ ਉੱਤੇ ਪੇਟ ਕੇ ਦੱਸ ਲੈ ਕੇ ਆਇਆ ਸੀ ਇਹਨੇ ਅੰਦਰੋਂ ਕੁੰਡਾ ਮਾਰ ਲਿਆ ਆਪਣਾ ਪੁਲਿਸ ਮੁਲਾਜ਼ਮ ਨਾਲ ਗਿਆ ਲੈਡਰਸ਼ਿਪ ਪੁਲਿਸ ਨਾਲ ਗਈ ਆ ਇਹਨੇ ਕੁੰਡਾ ਮਾਰ ਲਿਆ ਅੰਦਰੋਂ ਇਹਨੇ ਗੇਟ ਦੇ ਖੋਲਿਆ ਉਸ ਤੋਂ ਬਾਅਦ ਗੇਟ ਜਿਹੜਾ ਟੁੱਟਾ ਫਿਰ ਗੇਟ ਆਪੇ ਤੋੜਿਆ ਇਹਨੇ ਸਾਡੇ ਬੰਦੇ ਕਿਸੇ ਨੇ ਨਹੀਂ ਤੋੜਿਆ ਇਹ ਇੱਕ ਕਹਿੰਦਾ ਕਿ ਮੈਨੂੰ ਬੰਦ ਕਰ ਦਿੱਤਾ ਸੀ ਕਮਰੇ ਦੇ ਇੱਕ ਸਟੋਰ ਨੂੰ ਜਿਹੜੇ ਬੰਦ ਕਰਦਾ ਨਹੀਂ ਇਹਦਾ ਸਟੋਰ ਤਾਂ ਅਸੀਂ ਕਿੱਦਾਂ ਬੰਦ ਕਰ ਦਾਂਗੇ ਇਹਨੂੰ ਜੀ ਨਹੀਂ ਕਹਿੰਦਾ ਮੇਰੇ ਬੱਚਿਆਂ ਨੂੰ ਹੁੰਦਾ ਰੱਖ ਲੈ ਨਹੀਂ ਨਹੀਂ ਆਪਾਂ ਕੋਈ ਨਹੀਂ ਢੱਕਿਆ ਬੱਚਾ ਅੰਦਰ ਅਜੇ ਜਿਸ ਤਿੱਕੇ ਨਾਲ ਤੁਸੀਂ ਦੱਸਿਆ ਕਿ 10 ਬੇਟੀਆਂ ਅਨੁਮੋਕੇ ਤੇ ਪੜ੍ਹੀਆਂ ਜਾਂਦੀਆਂ ਤੇ ਪਰਚਾ ਦਾ ਰੁਕਾਇਆ ਜਾਂਦਾ ਪਰਚਾ ਹੋਇਆਗਾ ਅਣਕੁਆੜੀ ਚੱਲਾਂਦੀ ਜੇ ਇੱਥੋਂ ਲੈ ਕੇ ਆਇਆ ਹੈ ਲਗਾਤਾਰ ਤੁਸੀਂ ਜਿੱਦਾਂ ਦੱਸਦੇ ਹੋ ਕਿ ਲਗਾਤਾਰ ਆਦੀ ਹੀ ਸਰਾਬ ਆਦੀ ਹੁਣ ਕਿੰਨੇ ਸਾਲੋਂ ਚੱਲੇ ਸਰਾਬ ਵੇਚਦੇ ਕਿੰਨੇ ਪਰਚੇ ਉਹ ਕਹਿੰਦਾ ਕਿ ਮੁੰਡਾ ਵੀ ਆ ਕੇ ਮੈਨੂੰ ਤਲਕਾਇਆ ਗਿਆ ਲਗਾਤਾਰ ਮੈਨੂੰ ਫੋਨ ਕਰਦੇ ਨੇ ਦੁਕਾਨ ਆ ਰਸ਼ਮੀ ਜੀ ਦੇ ਆ ਕੇ ਜੇ ਬਿਲਕੁਲ ਸੌਦਾ ਲੈ ਕੇ ਜਾਂਦੇ ਉਹ ਮਾਰੇ ਪਿੱਛੇ ਪੁਸ਼ੀ ਲਈ ਜਾਂਦੇ ਕੋਈ ਨਹੀਂ ਇਹੋ ਜੀ ਗੱਲਬਾਤ ਹੈ ਅੱਗੇ ਆਪਣੇ ਕੋਲੋਂ ਕਰਦਾ ਹੈ ਜੀ ਪਤਾ ਨਹੀਂ ਉਹਨੇ ਕਿੱਥੋਂ ਕੱਢ ਲਈ ਕਿੱਥੋਂ ਬਣਾ ਲਈ ਅਸੀਂ ਨੇ ਤੋੜੇ ਗਏ ਕੋਈ ਡੀਵੀਆ ਤੁਹਾਡੇ ਨਹੀਂ ਆਪਾਂ ਨੇ ਲੈ ਗਏ